ਪੰਜਾਬ ਤੇ ਅਮਰੀਕਾ ਦੀਆਂ ਦੋ ਵੱਡੀਆਂ ਖਬਰਾਂ, ਜਿਹਦੇ ਵਿੱਚ ਇੱਕ ਪਾਸੇ ਤਾਂ ਜਿਹੜੀ ਕਿ ਡਾਲਫਿਨ ਮੱਛੀ ਨੇ ਆਪਣੀ ਹੀ ਟ੍ਰੇਨਰ ਜੈਸਿਕਾ ਨੂੰ ਖਾ ਗਈ ਹੈ ਔਰ ਦੂਜੇ ਪਾਸੇ Bikram Singh Majithia, ਜਿਹੜੇ ਕਿ ਜੇਲ੍ਹ ਦੇ ਵਿੱਚ ਕੈਦੀਆਂ ਦੇ ਡਰ ਤੋਂ ਕਹਿੰਦੇ ਜੀ ਦੌਰੇ ਪੈ ਰਹੇ ਨੇ। ਬਹੁਤ ਵੱਡੀ ਖਬਰ ਹੈ ਜਿਹੜੀ ਤੁਸੀਂ ਦੇਖਣ ਜਾ ਰਹੇ ਹੋ, ਕਿਉਂਕਿ ਪੰਜਾਬ ਦੇ ਅੰਦਰ Bikram Singh Majithia ਨੂੰ ਲੈ ਕੇ ਬਹੁਤ ਵੱਡੀ ਹੈਡਲਾਈਨ ਦੇ ਵਿੱਚ ਜਿਹੜੀ ਖਬਰ ਆ ਰਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਅਮਰੀਕਾ ਦੇ ਵਿੱਚ ਇੱਕ ਡਾਲਫਿਨ ਜਿਹੜੀ ਮੱਛੀ ਸੀ, ਉਹ ਬੜੇ ਹੀ ਯਾਨੀ ਇੱਕ ਟ੍ਰੇਨਰ ਦੁਆਰਾ ਟ੍ਰੇਨ ਕੀਤੀ ਗਈ ਸੀ। ਤਾਂ ਉਹਦੀ ਟ੍ਰੇਨਰ ਸੀ ਜੈਸਿਕਾ ਕੁੜੀ। ਪੂਰੇ ਵਿਸ਼ਵ ਦੇ ਵਿੱਚ ਇਸ ਖਬਰ ਨੇ ਵੀ ਤਹਿਲਕਾ ਮਚਾ ਦਿੱਤਾ ਹੈ। ਤਾਂ ਦੋਵੇਂ ਖਬਰਾਂ ਤੁਹਾਡੇ ਸਾਹਮਣੇ ਇੱਕ ਇੱਕ ਕਰਕੇ ਧਰਾਂਗੇ। ਪਹਿਲੀ ਖਬਰ ਜਿਹੜੀ ਕਿ ਅਮਰੀਕਾ ਦੇ ਵਿੱਚੋਂ ਜੈਸਿਕਾ ਨਾਮ ਦੀ ਕੁੜੀ ਇੱਕ ਮੱਛੀ ਨੂੰ ਯਾਨੀ ਟ੍ਰੇਨ ਕੀਤਾ ਕਈ ਸਾਲਾਂ ਤੋਂ, ਯਾਨੀ 14 ਸਾਲ ਦੀ ਤਪੱਸਿਆ ਹੀ ਹੋ ਸਕਦੀ ਹੈ, ਤਾਂ ਉਹਦੇ ਨਾਲ ਉਹਦਾ ਬੜਾ ਗੂੜ੍ਹਾ ਰਿਸ਼ਤਾ ਸੀ। ਕਹਿੰਦੇ ਜੀ ਹੁਣ ਜਾਨਵਰਾਂ ਦੇ ਉੱਤੇ ਭਰੋਸਾ ਨਹੀਂ ਰਿਹਾ, ਜਿਵੇਂ ਕਿ ਜੈਸਿਕਾ ਨੂੰ 14 ਸਾਲ ਤੋਂ ਟ੍ਰੇਨ ਕਰ ਰਹੀ ਸੀ, ਤਾਂ ਬਿਲਕੁਲ ਇਨਸਾਨਾਂ ਦੀ ਤਰ੍ਹਾਂ ਉਹ ਉਹਦੇ ਨਾਲ ਵਰਤਾਵ ਕਰਦੀ ਸੀ। ਔਰ ਦੂਜੇ ਪਾਸੇ ਜਦੋਂ ਉਹਦਾ ਇੱਕ ਸ਼ੋਅ ਆਇਆ, ਪਾਣੀ ਦੇ ਵਿੱਚ ਉਹਨੇ ਕਰਤੱਬ ਦਿਖਾਉਣਾ ਸੀ ਤੇ ਉਹਦੇ ਮੂੰਹ ਦੇ ਵਿੱਚ ਜਾਣਾ ਸੀ, ਉਸ ਤੋਂ ਬਾਅਦ ਉਹਨੇ ਵਾਪਸ ਨਿਗਲ ਦਿੰਦੀ ਸੀ। ਜਦੋਂ ਜੈਸਿਕਾ ਨੇ ਇਹ ਕਰਤੱਬ ਦਿਖਾਉਣਾ ਸ਼ੁਰੂ ਕੀਤਾ ਤਾਂ ਜੈਸਿਕਾ ਨੂੰ ਆਪਣੇ ਮੂੰਹ ਦੇ ਅੰਦਰ ਨਿਗਲ ਜਾਂਦੀ ਹੈ। ਬਹੁਤ ਹੀ ਵੱਡੀ ਜਿਹੜੀ ਕਿ ਡਾਲਫਿਨ ਮੱਛੀ ਸੀ, ਉਹਨੇ ਕੀ ਕਰ ਦਿੱਤਾ, ਉਹੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ। ਪੰਜਾਬ ਹੀ ਨਹੀਂ ਬਲਕਿ ਦੇਸ਼ ਭਰ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਵੀ ਇਸ ਖਬਰ ਨੇ ਲੋਕਾਂ ਨੂੰ ਅਚੰਭੇ ਦੇ ਵਿੱਚ ਪਾ ਦਿੱਤਾ ਹੈ। ਦਰਅਸਲ ਦੇ ਵਿੱਚ ਪੂਰੀ ਖਬਰ ਦੀ ਸੱਚਾਈ ਕੀ ਹੈ, ਇਹ ਤੁਹਾਡੇ ਨਾਲ ਸਾਂਝੀ ਕਰੂੰਗਾ, ਕਿਉਂਕਿ ਕੁਝ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਭਾਈ ਜਿਹੜੀ ਡਾਲਫਿਨ ਮੱਛੀ ਹੈ, ਉਹਨੂੰ ਨਿਗਲ ਗਈ ਹੈ। ਬਹੁਤ ਜ਼ਿਆਦਾ ਖੂਨ ਖਰਾਬੇ ਦੀਆਂ ਗੱਲਾਂ ਤੇ ਬਹੁਤ ਸਾਰੀ AI ਦੀ ਵੀਡੀਓ ਵੀ ਬਣਾ ਰਹੇ ਨੇ ਲੋਕ, ਪਰ ਅਸਲੀ ਹਕੀਕਤ ਕੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਮੈਂ, ਕਿਉਂਕਿ ਰੀਅਲ ਜਿਹੜੀ ਖਬਰ ਹੈ ਉਹ ਜਨਤਾ ਤੱਕ ਪਹੁੰਚਣੀ ਚਾਹੀਦੀ ਹੈ, ਨਾ ਕਿ ਫੇਕ। ਔਰ ਪਹਿਲੀ ਖਬਰ ਡਾਲਫਿਨ ਮੱਛੀ ਦੀ, ਜਿਹੜੀ ਕਿ ਜੈਸਿਕਾ ਨਾਮ ਦੀ ਕੁੜੀ ਨੂੰ ਕਹਿੰਦੇ ਜੀ ਨਿਗਲ ਗਈ ਹੈ, ਉਹਦੀ ਮੌਤ ਹੋ ਗਈ ਹੈ ਅਮਰੀਕਾ ਦੇ ਵਿੱਚ। ਤਾਂ ਦੂਜੀ ਖਬਰ Bikram Singh Majithia, ਜਿਨ੍ਹਾਂ ਦਾ ਇੱਕ ਬਹੁਤ ਵੱਡਾ ਹਾਈਲਾਈਟ ਕੇਸ ਹਰ ਰੋਜ਼ ਹੈਡਲਾਈਨ ਦੇ ਵਿੱਚ ਰਹਿੰਦਾ ਹੈ। ਕਹਿੰਦੇ ਜੀ Bikram Singh Majithia ਨੂੰ ਕੈਦੀਆਂ ਦੇ ਡਰ ਤੋਂ ਜੇਲ੍ਹ ਦੇ ਅੰਦਰ ਦੌਰੇ ਪੈਂਦੇ ਨੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲੀ ਖਬਰ, ਡਾਲਫਿਨ ਮੱਛੀ ਨੇ ਜੈਸਿਕਾ ਨੂੰ ਕਿਵੇਂ ਨਿਗਲਿਆ, ਸੁਣੋ।
ਰਿਹਾ ਕਿ ਜੀ ਇੱਕ ਜੈਸਿਕਾ ਨਾਮ ਦੀ ਕੁੜੀ, ਜੋ ਪਿਛਲੇ 14 ਸਾਲਾਂ ਤੋਂ ਇਸ ਡਾਲਫਿਨ ਮਛਲੀ ਨੂੰ ਟ੍ਰੇਨਿੰਗ ਦੇ ਰਹੀ ਸੀ, ਜੈਸਿਕਾ ਅਤੇ ਮਛਲੀ ਦੋਵੇਂ ਰਲ ਕੇ ਪਾਣੀ ਵਿੱਚ ਸਟੰਟ ਕਰਦੀਆਂ ਸਨ। ਹਜ਼ਾਰਾਂ ਲੋਕ ਉਹਨਾਂ ਨੂੰ ਦੇਖਣ ਆਉਂਦੇ ਸਨ, ਪਰ ਪਿਛਲੇ ਦਿਨੀਂ ਇਸ ਡਾਲਫਿਨ ਮਛਲੀ ਨੇ ਆਪਣੀ ਹੀ ਟ੍ਰੇਨਰ ਜੈਸਿਕਾ ਨੂੰ ਬੜੀ ਬੇਰਹਿਮੀ ਦੇ ਨਾਲ ਮਾਰ ਦਿੱਤਾ। ਉਹ ਕੁੜੀ ਜਿਸ ਨੇ ਆਪਣੀ ਜ਼ਿੰਦਗੀ ਦੇ 14 ਸਾਲ ਇਸ ਮਛਲੀ ਨੂੰ ਟ੍ਰੇਨ ਕਰਨ ਤੇ ਲਗਾ ਦਿੱਤੇ।
ਤਾਂ ਸੁਣ ਲਿਆ ਪੰਜਾਬ ਵਾਲਿਓ, ਕਹਿੰਦੇ ਜੀ ਡਾਲਫਿਨ ਜਿਹੜੀ ਮੱਛੀ ਸੀ, ਉਹ ਜੈਸਿਕਾ ਨੂੰ ਕਹਿੰਦੇ ਜੀ ਖਾ ਗਈ ਹੈ। ਫਿਲਹਾਲ ਮੈਂ ਇਸ ਖਬਰ ਤੋਂ ਪਰਦਾ ਚੱਕਦੇ ਹੋਏ ਤੁਹਾਡੇ ਸਾਹਮਣੇ ਮੈਂ ਸੱਚ ਦੱਸਣ ਜਾ ਰਿਹਾ। ਕੋਈ ਵੀ ਡਾਲਫਿਨ ਮੱਛੀ ਨੇ ਕੋਈ ਵੀ ਜੈਸਿਕਾ ਨਾਮ ਦੀ ਕੁੜੀ ਨੂੰ ਨਹੀਂ ਖਾਧਾ। ਯਾਨੀ ਇਹ ਖਬਰ ਜ਼ਰੂਰ ਵਾਇਰਲ ਹੋ ਰਹੀ ਹੈ, ਪਰ ਦਰਅਸਲ ਦੇ ਵਿੱਚ ਕਿਸੇ ਵੀ ਮੱਛੀ ਨੇ ਕਿਸੇ ਵੀ ਕੁੜੀ ਨੂੰ ਨਹੀਂ ਖਾਧਾ। ਯਾਨੀ ਜਿਹੜੀ ਇਹ ਖਬਰ ਹੈ, ਇਹਨੂੰ ਕਿਸੇ ਨੇ AI ਦੁਆਰਾ ਬਣਾ ਕੇ ਪੇਸ਼ ਕੀਤਾ ਗਿਆ। ਉਹਦੇ ਮੂੰਹ ਦੇ ਵਿੱਚ ਉਹਨੂੰ ਘੱਲਿਆ ਜਾਂਦਾ, ਉਸ ਤੋਂ ਬਾਅਦ ਉਹਨੂੰ ਮਾਰਿਆ ਜਾਂਦਾ, ਸਭ ਕੁਝ ਦਿਖਾਇਆ ਜਾਂਦਾ। ਜਨਤਾ ਨੂੰ ਅੱਜ ਕੱਲ੍ਹ ਦੇਖੋ ਬਹੁਤ ਸਾਰੀ AI ਦੇ ਨਾਲ ਗੁੰਮਰਾਹ ਕੀਤੀ ਜਾ ਰਹੀ ਹੈ। ਪੰਜਾਬ ਹੀ ਨਹੀਂ ਬਲਕਿ ਪੂਰੇ ਦੇਸ਼ ਭਰ ਦੀ ਜਨਤਾ, ਅਲੱਗ-ਅਲੱਗ ਮੁਲਕਾਂ ਦੇ ਵਿੱਚ ਵੀ ਇਹੀ ਚੱਲ ਰਿਹਾ। ਐਸੇ ਕਰਕੇ ਇੱਕ ਵਕੀਲ ਕੁੜੀ ਨੇ ਕੋਰਟ ਦੇ ਵਿੱਚ ਇਹ ਅਰਜ਼ੀ ਲਾਈ ਸੀ ਕਿ ਜਿਹੜੀ AI ਦਾ ਜ਼ਮਾਨਾ ਹੈ, ਇਹਨੂੰ ਬੰਦ ਕੀਤਾ ਜਾਵੇ, ਕਿਉਂਕਿ ਬਹੁਤ ਸਾਰੀਆਂ ਵੀਡੀਓ ਹੁੰਦੀਆਂ ਨੇ ਜਿਹੜੀਆਂ ਫੇਕ ਬਣ ਜਾਂਦੀਆਂ ਨੇ ਤੇ ਬਹੁਤ ਸਾਰੇ ਲੋਕਾਂ ਦੀ ਛਵੀ ਵੀ ਖਰਾਬ ਕਰ ਦਿੰਦੀਆਂ ਨੇ। ਸੋ ਜਿਹੜੀ ਇਹ ਖਬਰ ਸੀ, ਇਹ ਬਿਲਕੁਲ ਝੂਠ ਹੈ, ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਕਿਸੇ ਵੀ ਰੀਅਲ ਜਾਂ ਕਿਤੇ ਵੀ ਨਿਊਜ਼ ਤੇ ਇਹਦੀ ਪੁਸ਼ਟੀ ਨਹੀਂ ਹੋਈ। ਤਾਂ ਹੁਣ ਦੂਜੇ ਪਾਸੇ ਆ ਜਾਓ ਵੀ Bikram Singh Majithia, ਜਿਨ੍ਹਾਂ ਦਾ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਹਾਈਲਾਈਟ ਕੇਸ, ਹਰ ਰੋਜ਼ ਹੈਡਲਾਈਨ ਦੇ ਵਿੱਚ ਬਿਕਰਮ ਮਜੀਠੀਆ ਦੀ ਇੱਕ ਨਾ ਇੱਕ ਅੱਧੀ ਖਬਰ ਪਈ ਹੁੰਦੀ ਹੈ। ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਦੇ ਨਾਲ ਜਿਵੇਂ ਕਹਿੰਦੇ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਛੇੜਿਆ ਸੀ ਭਗਵੰਤ ਮਾਨ ਨੇ, ਐਸੇ ਹੀ ਪ੍ਰਕਾਰ ਇਹਨਾਂ ਤਸਕਰਾਂ, ਇਹਨਾਂ ਸਮਗਲਰਾਂ ਔਰ ਇਹਨਾਂ ਮਜੀਠੀਆਂ ਤੇ ਇਹਨਾਂ ਬਾਦਲਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਹੈ, ਪੂਰਾ ਪੰਜਾਬ ਜਾਣਨਾ ਚਾਹੁੰਦਾ। ਅਕਸਰ ਬਿਕਰਮ ਮਜੀਠੀਏ ਦੇ ਉੱਤੇ ਇੱਕ ਨਾ ਇੱਕ ਅੱਧੀ ਖਬਰ ਛਪਦੀ ਹੈ। ਤਾਂ ਬਿਕਰਮ ਮਜੀਠੀਆ ਜੇਲ੍ਹ ਦੇ ਅੰਦਰ ਕਹਿੰਦੇ ਜੀ ਕੈਦੀਆਂ ਦੇ ਡਰ ਤੋਂ ਦੌਰੇ ਪੈਣ ਲੱਗ ਗਏ ਨੇ। ਕਿਉਂ ਲੱਗ ਗਏ ਨੇ? ਦਰਅਸਲ ਦੇ ਵਿੱਚ ਉਹਨਾਂ ਨੇ ਮਾਵਾਂ ਦੇ ਪੁੱਤ ਮਾਰੇ, ਪੰਜਾਬ ਦੀਆਂ ਭੈਣਾਂ ਦੇ ਭਰਾ ਮਾਰੇ। ਇਸ ਕਰਕੇ Bikram Singh Majithia ਨੂੰ ਰੱਖੜੀ ਬੰਨ੍ਹਾਉਣੀ ਵੀ ਔਖੀ ਹੋ ਗਈ ਸੀ ਆਪਣੀ ਭੈਣ ਹਰਸਿਮਰਤ ਕੌਰ ਬਾਦਲ ਤੋਂ। ਇਸ ਕਰਕੇ ਪੰਜਾਬ ਦੇ ਅੰਦਰ ਪੂਰੇ ਪੰਜਾਬ ਦੇ ਲੋਕ ਤੇ ਸਾਡੀ ਸਰਕਾਰ ਪੰਜਾਬ ਦੀ, ਜਿੰਨਾ ਵੀ ਪੰਜਾਬ ਦਾ ਪ੍ਰਸ਼ਾਸਨ, ਇਹ ਕਹਿੰਦਾ ਜੀ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਤਾਂ ਦੇਖੋ ਹੈਗਾ ਹੀ ਹੈ, ਬਹੁਤ ਸਾਰੇ ਇਹ ਵੱਡੇ ਕਾਤਲ ਲੋਕ ਨੇ, ਚਾਹੇ ਬਾਦਲ ਕੇ ਹੋਣ, ਬਿਕਰਮ ਮਜੀਠੀਆ ਹੋਵੇ, ਇਹਨਾਂ ਦੇ ਚੇਲੇ ਚਪਾਟੇ ਪੰਜਾਬ ਦੇ ਅੰਦਰ ਬਹੁਤ ਸਾਰੇ ਨੇ। ਕਹਿੰਦੇ ਜੀ ਬਿਕਰਮ ਮਜੀਠੀਏ ਦੇ ਨਾਲ 50,000 ਬੰਦਾ ਸਾਡੇ 13,000 ਪਿੰਡਾਂ ਦੇ ਵਿੱਚੋਂ, ਪੰਜਾਬ ਦੇ ਅੰਦਰ 13,000 ਪਿੰਡ ਆ, ਇਹਨਾਂ ਪਿੰਡਾਂ ਦੇ ਵਿੱਚੋਂ ਕਹਿੰਦੇ ਜੀ ਦੋ ਦੋ ਤਿੰਨ ਤਿੰਨ ਬੰਦੇ ਵੀ ਜੇਕਰ ਕੰਮ ਕਰਦੇ ਹੋਣ ਤਾਂ ਤੇਰੋਂ ਤੀਆ 39, 39,000 ਬੰਦਾ ਬਣਦਾ ਜੇਕਰ ਤਿੰਨ ਬੰਦੇ ਵੀ ਇੱਕ ਪਿੰਡ ਦੇ ਵਿੱਚ ਉਹਦੇ ਥੱਲੇ ਕੰਮ ਕਰਦੇ ਸੀ। ਸੋ ਹੁਣ ਬਿਕਰਮ ਮਜੀਠੀਆ ਜੇਲ੍ਹ ਦੇ ਅੰਦਰ ਬੰਦ ਹੈ, ਤਾਂ ਕਹਿੰਦੇ ਹੁਣ ਜਿਹੜੇ ਉਹ ਕੈਦੀ ਨੇ, ਪਹਿਲਾਂ ਦੇਖੋ ਬੈਰਕ ਨੂੰ ਲੈ ਕੇ ਗੱਲ ਚੱਲੀ, ਕਹਿੰਦੇ ਜੀ ਬੈਰਕ ਬਦਲ ਦਿੱਤੀ ਜਾਵੇ, ਉਹਨਾਂ ਦੇ ਵਕੀਲਾਂ ਨੇ ਵੀ ਜ਼ੋਰ ਲਾ ਲਿਆ। ਪਰ ਹੁਣ ਮੈਂ ਤੁਹਾਡੇ ਸਾਹਮਣੇ ਇੱਕ ਗੱਲ ਦੱਸਣ ਜਾ ਰਿਹਾ, ਕੱਲ ਨੂੰ Bikram Singh Majithia ਦੀ ਜ਼ਮਾਨਤ ਹੋ ਸਕਦੀ ਹੈ, ਇਹ ਗੱਲ ਤੈਅ ਹੈ। ਪਰ ਪੰਜਾਬ ਦੀ ਸਰਕਾਰ ਵੀ ਅੜੀ ਹੋਈ ਹੈ। ਪੰਜਾਬ ਦੀ ਸਰਕਾਰ ਕਹਿੰਦੀ ਬਿਕਰਮ ਮਜੀਠੀਆ ਨੂੰ ਨਹੀਂ ਨਿਕਲਣ ਦੇਣਾ, ਪਰ ਹੁਣ ਉਹਦੇ ਵਕੀਲਾਂ ਨੇ ਜ਼ੋਰ ਲਾ ਰੱਖਿਆ, ਕੱਲ ਨੂੰ ਇਹਦੀ ਤਰੀਕ ਹੈ, ਇਹਦੀ ਜ਼ਮਾਨਤ ਪਟੀਸ਼ਨ ਪਾ ਰੱਖੀ ਉਹਨੇ। ਤਾਂ ਮੈਂ ਜਾਣਨਾ ਚਾਹੂੰਗਾ ਸਾਡੇ ਪੰਜਾਬੀਆਂ ਤੋਂ ਕਿ ਕਿੰਨੇ ਕੁ ਲੋਕ ਮਜੀਠੀਏ ਦੇ ਹੱਕ 'ਚ ਔਰ ਕਿੰਨੇ ਕੁ ਲੋਕ ਇਸ ਖਬਰ ਦੇ Bikram Singh Majithia ਦੀ ਜ਼ਮਾਨਤ ਤੇ ਉਹਦੇ ਹੱਕ ਦੇ ਵਿੱਚ ਬੋਲਦੇ ਨੇ, ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।